ਤੇ ਮਿਲੋ ਜੀ, ਇਹ ਹੈ ਜੀ Vicky sidhu.
ਉਹ ਆਇਆ ਆਇਆ।
ਉਹ ਵੇਖ, ਦੀਂਦਾ ਨਹੀਂ ਅੰਨਾ?
ਉਹ ਨਹੀਂ ਨਹੀਂ, ਦੀਂਦਾ ਬਈ, ਮੈਂ ਤਾਂ ਮਜ਼ਾਕ ਕਰਦਾ ਸੀ।
ਜੇ ਸੱਚ ਦੱਸੀਏ ਤਾਂ ਇਸ ਕਹਾਣੀ ਵਿੱਚ ਇਸ ਨੂੰ ਵਿਚਾਰੇ ਨੂੰ ਸੱਚੀ ਨਹੀਂ ਦਿਖਦਾ।
ਆਜੋ ਆਜੋ, ਬਹਿ ਜਾਓ, ਧੁੱਪ ਸੇਕ ਲਓ ਨਾਲੇ।
ਓਏ ਆ ਕਿੱਥੇ ਬਾਤਾ ਪਤੰਦਰੋ?
ਉਹ ਘਬਰਾ ਨਾ ਬਾਈ, ਗੜਿਆਂ ਤੇ ਬਾਇਆ ਜਿਹੜੇ ਕੱਲ ਪਏ ਆ।
ਓਏ ਯਾਰ ਆਇਆ।
ਬਾਈ ਯਾਰ, ਮੇਰੇ ਬਾਹਾਂ ਹੈ ਨਹੀਂ, ਜੀਭ ਤਾਂ ਹੈਗੀ ਆ, ਮਜ਼ਾਕ ਤਾਂ ਕਰ ਹੀ ਸਕਦਾ।
ਹੈਂ ਜੀ, ਨਿੰਮੋ ਦਾ ਵਿਆਹ ਆ ਗਿਆ ਤੇ ਤੁਸੀਂ ਮੈਨੂੰ ਹੁਣ ਸੋਹਣਾ ਜਿਹਾ ਸੂਟ ਲੈ ਦਿਓ ਜੀ।
ਬੂਟ? ਬੂਟ ਤੂੰ ਕੀ ਕਰਨੇ ਆ? ਇੰਨੀਆਂ ਜੁੱਤੀਆਂ ਹੈਗੀਆਂ ਤਾਂ ਹੈ ਤੇਰੇ ਕੋਲੇ।
ਹਾਏ ਓਏ ਬੋਲਿਆ, ਬੂਟ ਨਹੀਂ ਸੂਟ ਕਿਹਾ ਸੂਟ। ਕਿੱਥੋਂ ਵਾਹ ਪਿਆ ਬੋਲੇ ਨਾਲ ਮੱਥਾ ਹੀ ਖਪਾਈ ਕਰਾਈ ਜਾਂਦਾ। ਤੁਹਾਡੇ ਨਾਲ ਦੇ ਨਮੂਨਿਆਂ ਨੂੰ ਫੋਨ ਕਰ।
ਖੂਨ? ਮੈਥੋਂ ਨੀ ਕਿਸੇ ਦਾ ਹੁੰਦਾ ਖੂਨ ਖਾਣ।
ਹਾਏ ਓਏ ਰੱਬਾ, ਫੋਨ ਕਰ ਫੋਨ।
ਅੱਛਾ ਫੋਨ।
ਹਾਂ।
ਕੀ ਕਹਿਣਾ ਫੋਨ ਕਰਕੇ?
ਛੱਤ ਤੇ ਮਿੱਟੀ ਪਾਉਣੀ ਆ, ਬੱਦਲ ਚੜਿਆ ਪਿਆ।
ਛੱਤ ਤੇ ਮਿੱਟੀ ਪਾਉਣੀ ਆ?
ਹਾਂ।
ਅੱਛਾ ਚੱਲ ਮੈਂ ਬੁਲਾਉਣਾ ਉਹਨਾਂ ਨੂੰ, ਕਰਦਾ ਫੋਨ।
ਲਾ ਲਾ।
ਇੱਕ ਤਾਂ ਨਾ ਤੂੰ ਯਾਰ ਹੌਲੀ ਬਹੁਤ ਬੋਲਦੀ, ਥੋੜਾ ਜਿਹਾ ਉੱਚੀ ਬੋਲਿਆ ਕਰ, ਤੈਨੂੰ ਪਤਾ ਮੈਨੂੰ ਥੋੜਾ ਉੱਚਾ ਸੁਣਦਾ।
ਫੌਜੀ ਫੋਨ ਚੱਕ ਯਾਰ।
ਉਹ ਮੇਰੇ ਚਾਰੇ ਹੱਥ ਬੀਜੀ ਆ। ਓਏ ਅੰਨਿਆ, ਚੱਕਣ ਦੀ ਬਜਾਏ ਕੱਟੀ ਜਾਨਾ, ਇਹਨੂੰ ਫੜਾ ਫੋਨ।
ਆ ਲੈ।
ਓਏ ਉਰੇ ਫੜਾ ਫੋਨ, ਚੂ ਚੂ ਲੱਗਿਆ।
ਆਏ ਉਹ ਆਵਾ ਹੂੰ ਆ। ਓਏ ਇਹਦੇ ਵਿਚਾਰੇ ਦੇ ਕਿੱਥੇ ਬਾਵਾਂ, ਸਪੀਕਰ ਤੇ ਲਾ ਦੇ ਇਹਨੂੰ।
ਸਪੀਕਰ ਤੇ ਲਾ।
ਹੈਲੋ।
ਹੈਲੋ।
ਹਾਂ ਵਿੱਕੀ, ਓ ਯਾਰ ਮੇਰੀ ਗੱਲ ਸੁਣ, ਆਪਣੇ ਘਰੇ ਆ ਜੀ ਚੰਗਾ, ਆਪਾਂ ਛੱਤ ਤੇ ਮਿੱਟੀ ਪਾਉਣੀ ਆ।
ਚਲ ਆ ਜਾਂਦੇ ਆ ਯਾਰ। ਯਾਰ ਮੈਨੂੰ ਨੀਂਦ ਵੀ ਬਹੁਤ ਆਈ ਜਾਂਦੀ, ਰਾਤ ਮੈਂ ਸੁੱਤਾ ਨਹੀਂ।
ਨਹੀਂ ਨਹੀਂ, ਹੈ ਨਹੀਂ ਕੁੱਤਾ ਹੈ ਨਹੀਂ, ਉਹ ਵੀ ਤੁਹਾਡੇ ਵਾਂਗੂ ਭੌਂਕਦਾ ਫਿਰਦਾ ਕਿਤੇ ਬਾਹਰ ਹੀ।
ਉਹ ਬੋਲਿਆ ਕੁੱਤਾ ਨਹੀਂ, ਮੈਂ ਕਿਹਾ ਰਾਤੀ ਮੈਂ ਸੁੱਤਾ ਨਹੀਂ।
ਚੱਲ ਆ ਜਾਓ ਆ ਜਾਓ।
ਚਲੋ ਚਲੋ ਚਲੋ।
ਓਏ ਆਇਆ ਆਇਆ ਆਇਆ। ਚਲੋ ਯਾਰ ਬੈਠੋ, ਅੱਜ ਮੈਂ ਚਲਾਉਣਾ।
ਤੁਰਿਆ ਤੇਰੇ ਤੋਂ ਆਪ ਤੋਂ ਨਹੀਂ ਆਂਦਾ, ਮੋਟਰਸਾਈਕਲ ਸਵਾਹ ਚਲਾਏਗਾ।
ਹੋਰ ਬਾਈ, ਕੀ ਹਾਲ ਆ?
ਉਹ ਭਰਾਵਾ, ਇਹ ਭਾਬੀ ਆ, ਬਾਈ ਉੱਧਰ ਖੜਾ।
ਅੱਛਾ, ਹੋਰ ਬਾਈ, ਕੀ ਹਾਲ ਆ?
ਮਾਲ ਕਿਹਦੇ ਕੋਲੇ ਮਾਲ ਆ? ਖਵਾਓ ਫਟਾਫਟ, ਖਾ ਕੇ ਸਰੀਰ ਬੰਨੀਏ ਤੇ ਮਿੱਟੀ ਪਾਈਏ।
ਉਹ ਬੋਲਿਆ, ਮਾਲ ਨਹੀਂ, ਹਾਲ ਪੁੱਛੀ ਜਾਂਦੇ ਤੁਹਾਡਾ, ਕੀ ਹਾਲ ਆ?
ਅੱਛਾ ਅੱਛਾ, ਹਾਲ ਵਧੀਆ ਬਈ, ਵਧੀਆ।
ਚਲੋ ਯਾਰ, ਫਟਾਫਟ ਆਪਾਂ ਕੰਮ ਵੰਡ ਲਈਏ। ਫੌਜੀ, ਤੂੰ ਕਹੀ ਨਾ ਬੱਠਲ ਭਰੇਗਾ।
ਹਾਂ, ਵਿੱਕੀ ਚੜੂਗਾ ਪੌੜੀ ਦੇ ਬੱਠਲ ਲੈ ਕੇ ਤੇ ਨੀਟੂ ਖੜਾ ਛੱਤ ਤੇ ਵੱਜ ਮਾਰੂਗਾ, ਇਹ ਇਹ ਆ ਓਏ, ਇਹ ਇਹ ਆ ਓਏ।
ਓਏ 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 ਯਾ। ਉਹ ਚੱਲ ਛੱਡੋ ਯਾਰ, ਵੈਸੇ ਕੀਤਾ ਤਾਂ ਰੱਬ ਨੇ ਆਪਣੇ ਨਾਲ ਮਾੜਾ ਹੀ ਆ, ਆਪਣੇ ਸਾਰਿਆਂ 'ਚ ਕਮੀਆਂ ਪਾਤੀਆਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਆਪਾਂ ਰੱਬ ਦਾ ਵਿਗਾੜਿਆ ਕੀ ਸੀ, ਫੇਰ ਵੀ ਰੱਬ ਨੇ ਇੰਨੀਆਂ ਕਮੀਆਂ ਕਿਉਂ ਪਾਤੀਆਂ?
ਸਹੀ ਗੱਲ ਆ ਬਾਈ ਯਾਰ, ਵੈਸੇ ਰੱਬ ਨੇ ਆਪਣੇ ਨਾਲ ਕੀਤਾ ਧੱਕਾ ਹੀ ਆ। ਅਈ ਆ ਵਾ ਆ ਆ ਆ।
ਹਾਂ ਯਾਰ ਬਾਈ, ਰੱਬ ਆਪਣੇ ਨਾਲ ਹੀ ਧੱਕਾ ਹੀ ਕਰ ਗਿਆ ਲੱਗਦਾ।
ਤੁਸੀਂ ਸ਼ੁਕਰ ਕਰਿਆ ਕਰੋ ਰੱਬ ਦਾ, ਰੱਬ ਨੇ ਜਿਵੇਂ ਦੀ ਵੀ ਜ਼ਿੰਦਗੀ ਦਿੱਤੀ ਆ, ਵਧੀਆ ਹੀ ਦਿੱਤੀ ਹੋਈ ਆ।
ਆ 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 ਆ।
ਉਹ ਵੇਖੋ ਵਿਚਾਰਾ, ਉਹਦੇ ਨਾਲੋਂ ਤਾਂ ਤੁਸੀਂ ਕਿਤੇ ਚੰਗੇ ਹੋ। ਤੁਹਾਡੇ 'ਚ ਤਾਂ ਰੱਬ ਨੇ ਇੱਕ ਇੱਕ ਕਮੀ ਪਾਈ ਆ, ਤੁਸੀਂ ਫੇਰ ਵੀ ਐਵੇਂ ਹੀ ਕਰੀ ਜਾਂਦੇ ਹੋ। ਉਹਦੇ 'ਚ ਵਿਚਾਰੇ 'ਚ ਸਾਰੀਆਂ ਹੀ ਕਮੀਆਂ ਪਾਤੀਆਂ, ਨਾ ਉਹਨੂੰ ਦੀਂਦਾ, ਨਾ ਉਹਦੇ ਹੱਥ ਕੰਮ ਕਰਦੇ ਆ, ਨਾ ਉਹਦੇ ਪੈਰ ਕੰਮ ਕਰਦੇ ਆ।
ਗੱਲ ਤਾਂ ਭਾਬੀ ਤੇਰੀ ਸਹੀ ਆ।
ਹਾਂ ਯਾਰ, ਆਪਾਂ ਤਾਂ ਆਪਦੀਆਂ ਕਮੀਆਂ ਨੂੰ ਐਵੇਂ ਮੰਨੀ ਜਾਂਦੇ। ਅਈ ਆ।
ਹੇ ਪ੍ਰਮਾਤਮਾ, ਤੇਰਾ ਸ਼ੁਕਰ ਆ, ਲੱਖ ਲੱਖ ਸ਼ੁਕਰ ਆ।
ਤੂੰ ਸਾਨੂੰ ਜਿਵੇਂ ਵੀ ਬਣਾਇਆ, ਬਹੁਤ ਵਧੀਆ ਬਣਾਇਆ। ਉਹ ਵਿਚਾਰੇ ਨਾਲ ਤਾਂ ਅਸੀਂ ਚੰਗੇ ਹੀ ਆ।
ਪਰਮਾਤਮਾ ਸਾਨੂੰ ਜਿਵੇਂ ਦਾ ਵੀ ਬਣਾਇਆ, ਅਸੀਂ ਤੇਰੀ ਰਜ਼ਾ ਵਿੱਚ ਰਾਜੀ ਆ।
ਹੈਲੋ, ਬਸ ਆ ਗਿਆ ਬਈ, ਅਸੀਂ ਆਉਨੇ ਆ। ਮੈਨੂੰ ਨਾ ਘਰੋਂ ਫੋਨ ਆਇਆ, ਜ਼ਰੂਰੀ ਕੰਮ ਆ, ਤੇ ਅਸੀਂ ਨਾ ਆ ਕੇ ਮਿੱਟੀ ਪਾਉਨੇ ਆ।
ਅੱਛਾ, ਫੋਨ ਆਇਆ, ਚੱਲ ਜਾਓ, ਪਰ ਆ ਜਾਓ ਜੇ ਯਾਰ, ਆਪਾਂ ਮਿੱਟੀ ਪਾਉਣੀ ਆ। ਚੰਗਾ, ਆ ਜਾਓ ਜੇ ਮੇਰੇ ਵੀਰ।
ਚੱਲ ਠੀਕ ਆ ਬਈ, ਜਾਨੇ ਆ। ਉਹ ਚੰਗਾ ਹੋ ਗਿਆ ਘਰੋਂ ਫੋਨ ਆ ਗਿਆ, ਖਹਿੜਾ ਛੁੱਟ ਗਿਆ।
ਹਾਂ, ਸ਼ੁਕਰ ਆ ਜਾਨ ਛੁੱਟੀ, ਨਹੀਂ ਤਾਂ ਮਿੱਟੀ ਪਾਉਣ ਲਾ ਲੈਣਾ ਸੀਗਾ।